DainikSavera T V ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ। ਭਾਰਤ ਬਨਾਮ ਬੰਗਲਾਦੇਸ਼ ਦੂਜਾ ਟੈਸਟ ਮੈਚ ਸ਼ੁਰੂ ਹੋ ਚੁੱਕਾ ਹੈ। ਵੈਟ ਆਊਟਫੀਲਡ ਹੋਣ ਦੇ ਕਾਰਨ ਕਾਨਪੁਰ ਦੇ ਵਿੱਚ ਇਹ ਦੂਸਰਾ ਟੈਸਟ ਮੈਚ ਅੱਜ ਦੇਰੀ ਨਾਲ ਸ਼ੁਰੂ ਹੋਇਆ ਹੈ ਤੇ ਪਹਿਲੀ ਵਾਰੀ ਐਸਾ ਹੋਇਆ ਹੈ ਪਿਛਲੇ ਨੌਂ ਸਾਲਾਂ ਦੇ ਵਿੱਚ ਕਿ ਭਾਰਤ ਨੇ ਆਪਣੇ ਹੋਮ ਗਰਾਊਂਡ ਤੇ Toss ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਲਿਆ ਹੈ। ਮੈਂ ਤੁਹਾਨੂੰ ਦੱਸ ਦਿਆਂ, ਦੋ ਟੈਸਟ ਮੈਚਾਂ ਦੀ ਇਹ ਸੀਰੀਜ਼ ਹੈ ਭਾਰਤ ਬਨਾਮ ਬੰਗਲਾਦੇਸ਼। ਪਹਿਲਾ ਟੈਸਟ ਮੈਚ ਭਾਰਤ ਨੇ ਜਿੱਤ ਲਿਆ ਸੀਗਾ ਤੇ ਹੁਣ ਦੂਸਰਾ ਟੈਸਟ ਮੈਚ ਕਾਨਪੁਰ ਦੇ ਵਿੱਚ ਖੇਡਿਆ ਜਾ ਰਿਹਾ ਹੈ ਤੇ ਵੈਟ ਆਊਟਫੀਲਡ ਹੋਣ ਦੇ ਕਾਰਨ ਇਹ ਮੈਚ ਦੇਰੀ ਨਾਲ ਸ਼ੁਰੂ ਹੋਇਆ ਹੈ ਤੇ ਪਿਛਲੇ ਨੌਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਐਸਾ ਹੋਇਆ ਹੈ ਕਿ ਆਪਣੀ ਸਰਜ਼ਮੀਂ ਤੇ, ਆਪਣੇ ਘਰ ਦੇ ਵਿੱਚ ਭਾਰਤ ਨੇ Toss ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਲਿਆ ਹੈ ਤੇ ਬੰਗਲਾਦੇਸ਼ ਦੀ ਟੀਮ ਪਹਿਲਾਂ ਬੈਟਿੰਗ ਕਰ ਰਹੀ ਹੈ। ਤੇ ਮੈਂ ਤੁਹਾਨੂੰ ਮੈਚ ਦੇਰੀ ਨਾਲ ਸ਼ੁਰੂ ਹੋਣ ਦੇ ਕਾਰਨ ਰਿਵਾਈਜ਼ਡ ਜਿਹੜੇ ਸੈਸ਼ਨਸ ਨੇ, ਉਹਨਾਂ ਦੇ ਟਾਈਮਿੰਗਸ ਨੇ, ਉਹ ਦੱਸ ਦਿਆਂ। ਪਹਿਲਾ ਸੈਸ਼ਨ ਸਾਢੇ ਦਸ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਹੋਏਗਾ, ਉਸ ਤੋਂ ਬਾਅਦ ਲੰਚ ਬ੍ਰੇਕ ਹੋਏਗੀ ਤੇ ਜਿਹੜਾ ਦੂਸਰਾ ਸੈਸ਼ਨ ਹੈ ਉਹ ਇੱਕ ਵੱਜ ਕੇ ਦਸ ਮਿੰਟ ਤੋਂ ਲੈ ਕੇ ਤਿੰਨ ਵੱਜ ਕੇ ਦਸ ਮਿੰਟ ਤੱਕ ਹੋਏਗਾ, ਫਿਰ ਟੀ ਬ੍ਰੇਕ ਹੋਏਗੀ। ਤੇ ਜਿਹੜਾ ਤੀਸਰਾ ਸੈਸ਼ਨ ਹੈ ਅੱਜ ਦੇ ਦਿਨ ਪਹਿਲੇ ਦਿਨ ਸਾਢੇ ਤਿੰਨ ਵਜੇ ਤੋਂ ਲੈ ਕੇ ਸ਼ਾਮੀ ਸਾਢੇ ਪੰਜ ਵਜੇ ਤੱਕ ਇਹ ਤੀਸਰਾ ਸੈਸ਼ਨ ਖੇਡਿਆ ਜਾਏਗਾ। ਤੇ ਟੀਮ ਭਾਰਤ ਸੇਮ ਟੀਮ ਨਾਲ ਖੇਡ ਰਹੀ ਹੈ, ਜਿਸ ਟੀਮ ਨੇ ਪਹਿਲਾ ਟੈਸਟ ਮੈਚ ਜਿੱਤਿਆ ਸੀਗਾ ਉਹੀ ਟੀਮ ਇਸ ਟੈਸਟ ਮੈਚ ਦੇ ਵਿੱਚ ਵੀ ਖੇਡ ਰਹੀ ਹੈ। ਮੈਂ ਤੁਹਾਨੂੰ ਸਾਰੇ ਪਲੇਅਰਸ ਦੇ ਨਾਮ ਵੀ ਦੱਸਦੇ ਹਾਂ: ਜਾਇਸਵਾਲ, ਰੋਹਿਤ ਸ਼ਰਮਾ, ਸ਼ੁਭਮਨ ਗਿੱਲ, ਵਿਰਾਟ ਕੋਹਲੀ, ਰਿਸ਼ਭ ਪੰਤ, ਕੇ ਐਲ ਰਾਹੁਲ, ਰਵਿੰਦਰ ਜਡੇਜਾ ਤੇ ਪਿਛਲੇ ਮੈਚ ਦੇ ਸਟਾਰ ਰਵੀਚੰਦਰਨ ਅਸ਼ਵਿਨ, ਆਕਾਸ਼ਦੀਪ, ਜਸਪ੍ਰੀਤ ਬੁਮਰਾਹ ਤੇ ਮੁਹੰਮਦ ਸਿਰਾਜ। ਇਹ ਭਾਰਤ ਦਾ ਪਲੇਇੰਗ ਗਿਆਰਾਂ ਹੈ ਜੋ ਇਸ ਟੈਸਟ ਮੈਚ ਦੇ ਵਿੱਚ ਬੰਗਲਾਦੇਸ਼ ਦੇ ਅਗੇਂਸਟ ਖੇਡ ਰਿਹਾ ਹੈ। ਇੱਕ ਵਾਰੀ ਫੇਰ ਦੱਸਦੇ ਹਾਂ, ਦੂਸਰਾ ਟੈਸਟ ਮੈਚ ਭਾਰਤ ਵਰਸਸ ਬੰਗਲਾਦੇਸ਼ ਤੇ ਭਾਰਤ ਨੇ Toss ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਲਿਆ ਹੈ। ਦੇਖਦੇ ਰਹੋ dainiksavera ਟੀਵੀ। ਮੈਂ ਹਿਮਾਂਸ਼ੂ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।